Sarbjit sangrurvi ਦੀ ਕਵਿਤਾ ਚੰਗੀ ਨਾ ਲੱਗਦੀ ਕਹੀ ਕਿਸੇ ਦੀ ਬਾਤ, ਮਰ ਮਰ ਕੱਟਦੇ ਹਾਂ ਹੁਣ ਤਾਂ ਦਿਨ ਰਾਤ। ਮਰ ਮਰ ਕੱਟਦੇ ਹਾਂ ਹੁਣ ਤਾਂ ਦਿਨ ਰਾਤ, ਚੰਗੀ ਨਾ ਲੱਗਦੀ ਕਹੀ ਕਿਸੇ ਦੀ ਬਾਤ। ਕਰੇ ਦਿਲ ਕਈ ਵਾਰ ਮੇਰਾ, ਕਰੇ ਦਿਲ ਕਈ ਵਾਰ ਮੇਰਾ, ਰੱਜ ਰੱਜ ਮੇਰਾ ਤਾਂ ਰੋਣ ਨੂੰ, ਮੇਰਾ ਤਾਂ ਰੋਣ ਨੂੰ। ਲੱਗੇ ਨਾ ਘਰ ਚੰਗਾ ਦਿਲ ਕਰੇ, ਲੱਗੇ ਨਾ ਘਰ ਚੰਗਾ ਦਿਲ ਕਰੇ, ਹੁਣ ਮੇਰਾ ਕਬਰੀਂ ਸੌਣ ਨੂੰ, ਕਬਰੀਂ ਸੌਣ ਨੂੰ। ਛੱਤ ਉੱਤੇ ਖੜ੍ਹੀ ਨਾ ਹੁਣ ਕਦੇ ਤੂੰ ਦਿਸਦੀ, ਪਤਾ ਨਹੀਂ ਮੈਨੂੰ ਕੋਈ ਲੱਗੀ ਨਜ਼ਰ ਕਿਸ ਦੀ। ਅੱਖੀਆਂ 'ਚੋਂ ਮੇਰੇ ਹੁਣ ਕਦੇ ਵੀ ਨਾ ਨੀਰ ਮੁੱਕਦਾ, ਅੱਖੀਆਂ 'ਚੋਂ ਮੇਰੇ ਹੁਣ ਕਦੇ ਵੀ ਨਾ ਨੀਰ ਮੁੱਕਦਾ, ਵਿਛੋੜੇ ਤੇਰੇ 'ਚ ਸਰੀਰ ਜਾਵੇ ਪਲ ਪਲ ਸੁੱਕਦਾ, ਵਿਛੋੜੇ ਤੇਰੇ 'ਚ ਸਰੀਰ ਜਾਵੇ ਪਲ ਪਲ ਸੁੱਕਦਾ। ਲੱਗਦੇ ਨਾ ਰੰਗ ਚੰਗੇ, ਨਾ ਕਿਸੇ ਦਾ ਮੁੱਖ ਚੰਗਾ, ਨਾ ਜ਼ਿੰਦਗੀ ਚੰਗੀ।